ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣਾ ਨੈਕਸਟ ਡੇ ਹੋ ਗਿਆ ਸਟਾਰਟ। ਕਾਫੀ ਪੀਣ ਲੱਗੇ, ਆਜੋ ਤੁਹਾਨੂੰ ਦਿਖਾ ਲਈਏ।
ਇਹ ਦੇਖੋ, ਆਪਾਂ ਇਹ ਜਸਤਾਜ ਨੇ ਹੌਟ ਚਾਕਲੇਟ ਬਣਾਈ ਹੈ ਆਪਣੇ ਲਈ, ਆਪਾਂ ਬਣਾਈ ਟੀ। ਇਹ ਦੇਖੋ, ਸਾਰਾ ਕੁਝ ਇੱਥੇ ਇਹਨਾਂ ਨੇ ਪ੍ਰੋਵਾਈਡ ਕਰਾਇਆ ਹੈ, ਸ਼ੂਗਰ, ਕਾਫੀ, ਕੈਟਲ, ਮਿਲਕ। ਇਹ ਦੇਖੋ, ਇੱਥੇ ਟੀ ਦਾ ਸਮਾਨ ਹੈ, ਇੱਧਰ ਫ੍ਰਿਜ ਹੈ ਦੇਖੋ। ਚਲੋ ਆਜੋ ਆਪਾਂ ਚਾਹ ਪੀਏ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਥੋੜੀ ਦੇਰ ਤੱਕ ਬਾਹਰ ਚੱਲ ਕੇ। ਦੇਖੋ, ਜਸਤਾਜ ਆਪਣੀ ਹੌਟ ਚਾਕਲੇਟ ਪੀ ਰਿਹਾ ਹੈਗਾ। ਕਿੰਨਾ ਹੀ ਐਕਸਾਈਟਡ ਹੈ ਜਸਤਾਜ।
ਬਹੁਤ ਜ਼ਿਆਦਾ।
ਘਰ ਤਾਂ ਮਸੀਂ ਪਿਲਾਣਾ ਪੈਂਦਾ ਜਸਤਾਜ ਨੂੰ, ਹੈ ਨਾ?
ਹਮ।
ਚੱਲ ਫਿਨਿਸ਼ ਕਰ ਲੈ। ਟੇਸਟੀ ਹੈ। ਆਜੋ ਤੁਸੀਂ ਵੀ ਚਾਹ ਲੈ ਲਓ।
ਨਾਲ ਦੇ ਸਾਰੇ ਸੁੱਤੇ ਨੇ ਤੇ ਆਪਾਂ ਆ ਗਏ ਮਾਰਨਿੰਗ ਵਾਕ।
ਇਹ ਦੇਖੋ, ਇਹ ਬੀਚ ਹੈਗਾ ਮੋਰੇ, ਇਸ ਪਾਸੇ ਬੀਚ ਹੈਗਾ, ਹੈ ਨਾ ਜਸਤਾਜ? ਇਸ ਸਾਈਡ ਪੂਰਾ ਹੋ। ਇਹ ਸਾਹਮਣੇ ਸਾਡਾ ਹੋਟਲ ਹੈ, ਉਹ ਦੇਖੋ ਜਿੱਧਰ ਤਜਿੰਦਰ ਖੜੇ ਤੁਹਾਨੂੰ ਦਿਖਦੇ ਹੋਣੇ। ਇਹ ਸਾਡਾ ਹੋਟਲ ਹੈਗਾ ਇੱਧਰ। ਇਹ ਸਾਰੇ ਹੋਟਲ ਹੀ ਹੈਗੇ, ਦੇਖ ਲਓ। ਉੱਧਰ ਮੋਹਰੇ ਜਾ ਕੇ ਹਿੱਲ ਹੈਗਾ। ਇਹ ਬੀਚ ਕਿੰਨਾ ਸੋਹਣਾ ਦੇਖੋ, ਸਵੇਰੇ ਸਵੇਰੇ ਕਿੰਨੇ ਲੋਕੀ ਆ ਗਏ ਦੇਖੋ ਬੀਚ 'ਚ, ਹੈ ਨਾ?
ਜੋਗਿੰਗ ਕਰਨ ਚੱਲੀਏ।
ਇਹ ਦੇਖੋ, ਸਵਿਮਿੰਗ ਕਰਦੇ ਲੋਕੀ, ਇਹ ਦੇਖੋ, ਹੈ ਨਾ, ਕਿੰਨੀ ਕੁ ਦੂਰ ਤੱਕ ਚਲੇ ਗਏ ਦੇਖੋ ਲੋਕੀ ਅੱਗੇ, ਹੈ ਨਾ? ਸਵੇਰੇ ਹੀ ਸ਼ੁਰੂ ਹੋ ਗਏ। ਇਹ ਦੇਖੋ, ਇਦਾਂ ਹੀ ਲੈ ਕੇ ਜਾਂਦੇ ਆਪਣੇ, ਹੈ ਨਾ?
ਹੂੰ
ਹੂੰ ਇਹਦੇ ਚ ਕਰਦੇ ਫਿਰ। ਪੂਰਾ ਮੈਪ ਹੈਗਾ ਇੱਥੇ ਦਾ, ਹੈ ਨਾ? ਇਹ ਦੇਖੋ, ਜਿੱਦਾਂ ਆਪਾਂ ਨੂੰ ਨਾ ਵੀ ਪਤਾ ਹੈ, ਆਪਾਂ ਹੁਣ ਇੱਥੇ ਹੈਗੇ, ਫਿਰ ਆਪਾਂ ਇਹਨੂੰ ਫੋਲੋ ਕਰ ਸਕਦੇ ਜਿਹੜੇ ਪਾਸੇ ਜਾਣਾ। ਦੇਖੋ, ਇਹ ਸਾਰਾ ਮੈਪ ਦਿੱਤਾ ਹੋਇਆ ਹੈ। ਇਹ ਦੇਖੋ, ਇਹ ਸਾਰੇ ਹੋਟਲ ਹੈਗੇ, ਹੈ ਨਾ?
ਇਹਨਾਂ ਨੂੰ ਇਹਨਾਂ ਨੂੰ ਪਿੱਛੇ ਮਾਰਦੇ।
ਹਾਂਜੀ, ਚੱਲਦੇ ਆ ਜਿਸ ਤਰ੍ਹਾਂ ਵੇਟ ਕਰ ਲੈ,
ਆ ਦੇਖੋ ਕਿੰਨਾ ਸੋਹਣਾ ਵਿਊ ਆ, ਦੇਖੋ ਇੱਧਰ ਆ ਦੇਖੋ।
ਵੇਟ ਕਰ ਲੈ।
ਉਹ ਸਾਡਾ ਹੋਟਲ ਆ ਸਾਹਮਣੇ, ਆ ਨਾਲ ਸਮੁੰਦਰ ਆ।
ਉਹ ਸਾਹਮਣੇ ਐਕਸਰਸਾਈਜ਼ ਕਰਾਉਂਦੇ ਆ, ਸਕੂਲ ਆ ਇੱਥੇ, ਉਹ ਸਿਖਾਲਦੇ ਇਹਨਾਂ ਨੂੰ ਫਿਰ ਸਵਿਮਿੰਗ ਦਾ।
ਜਿਹੜਾ ਲੈਸਨ ਕਰਾ ਰਹੇ, ਇੱਕ ਮਿੰਟ, ਇੱਕ ਮਿੰਟ। ਹਾਂ, ਦੇਖੋ
ਉਹ ਦੇਖੋ ਐਕਸਰਸਾਈਜ਼ ਕਰਾ ਰਹੇ।
ਐਕਸਰਸਾਈਜ਼ ਕਰਾ ਰਹੇ ਹੈ ਨਾ। ਤੇਰੀ ਪਿੱਛੇ ਖਿੱਚਦੀਆਂ ਚੱਲਦੀਆਂ ਹੈ, ਬੀਚ ਚੱਲਦੇ ਉਹਨੇ ਥੋੜੀ ਦੇਰ ਚ। ਆਪਣਾ ਦੇਖੋ, ਹਮ
ਉਹ ਸਕੂਲ ਆਹ ਸਕੂਲ ਆ।
ਇਹ ਸਕੂਲ ਹੈਗਾ ਜਿਹੜੇ ਇੱਥੇ ਸਿਖਾਲਦੇ, ਲੈਸਨ ਦਿੰਦੇ, ਜਿਹੜੇ ਆਪਾਂ ਤੁਹਾਨੂੰ ਹੁਣੇ ਦਿਖਾਇਆ ਸੀਗਾ। ਦੇਖੋ, ਇਧਰੋਂ ਆਪਾਂ ਹੋ ਜਾਵਾਂਗੇ ਐਂਟਰੈਂਸ ਆਪਣੇ ਹੋਟਲ 'ਚ। ਉਧਰ ਆਪਾਂ ਕੀਤੀ ਹੈ ਗੱਡੀ ਪਾਰਕ। ਚਲੋ ਚੱਲੀਏ, ਆ ਜਾਓ ਅੰਦਰ। ਇੱਥੇ ਕਾਸਟਿਊਮ ਵਗੈਰਾ ਸਾਰੀ ਦਿੰਦੇ ਸਵਿਮਿੰਗ ਵਾਲੀ, ਦੇਖੋ, ਹੈਨਾ। ਇੱਥੇ ਦੇਖੋ ਬੈਠਣ ਲਈ ਹੈਗਾ, ਹੈਨਾ।
ਬਹੁਤ ਸੋਹਣਾ।
ਤੁਸੀਂ ਇੱਥੇ ਬਹਿ ਕੇ ਇਧਰੋਂ ਪੂਰੇ ਵਿਊ ਨੂੰ ਇੰਜੋਏ ਕਰ ਸਕਦੇ ਹੋ। ਟੀ ਕਾਫੀ ਅੰਦਰ ਰੈਸਟੋਰੈਂਟ ਹੈਗਾ, ਹਨਾ। ਆਪਾਂ ਵੀ ਬਹਿ ਗਏ, ਹੁਣ ਆਪਾਂ ਥੋੜੀ ਦੇਰ ਰੈਸਟ ਕਰੀਏ ਇੱਥੇ, ਨਾਲੇ ਖੇਲੂਗੇ ਗੇਮ ਜਸਤਾਜ ਨਾਲ।
ਸਾਂ ਕਿੱਧਰ ਗਿਆ?
ਜਸਤਾਜ
ਉਹ ਬੈਡਮਿੰਟਨ ਗਿਆ ਹੋਣਾ ਖੇਲਣ ਨੂੰ।
ਟੈਨਿਸ ਪਤਾ ਕਰਨ ਗਿਆ ਉਹ। ਚਲੋ ਦੇਖੋ, ਇੱਧਰ ਇਹ ਬਾਹਰ ਹੈਗਾ, ਹਨਾ।
ਬਾਹਰ ਆ ਸਾਰਾ ਇੱਧਰ।
ਹੂੰ
ਉੱਧਰ
ਹਾਂਜੀ, ਇੱਧਰ ਪੂਰਾ ਸਿਟਿੰਗ ਏਰੀਆ ਹੈ, ਇਹ ਬਾਹਰ ਹੈਗਾ, ਦੇਖੋ। ਵਧੀਆ ਹੈ ਨਾ ਉਹਦਾ।
ਬਹੁਤ ਸੋਹਣਾ। ਕਾਰ
ਹਾਂਜੀ, ਹੂੰ ਕਿੰਨਾ ਸੋਹਣਾ ਬੈਠਣ ਲਈ।
ਕਿੰਨਾ ਸੋਹਣਾ
ਚਲੋ ਆ ਜਾਓ, ਆਪਾਂ ਬਾਹਰ ਚੱਲੀਏ ਪਿੱਛੇ।
ਵਾਹ ਵੀ ਕਮਰਾ
ਇੱਧਰ ਵੀ ਬੈਠਣ ਨੂੰ ਕਿੰਨਾ ਸੋਹਣਾ ਹੈ ਨਾ। ਇਹ ਤਾਂ ਥੋੜਾ ਜਿਹਾ ਮੀਂਹ ਦਾ ਕਰਕੇ ਥੋੜਾ ਜਿਹਾ ਲੱਗ ਰਿਹਾ, ਧੁੱਪ ਹੋਵੇ ਤਾਂ ਹੋਰ ਵਧੀਆ ਲੱਗੇ, ਹੈ ਨਾ। ਕਿੱਥੇ ਗਏ ਜਸਤਾਜ? ਅੱਜ ਇੱਧਰ ਗਿਆ ਟੈਨਿਸ ਖੇਡਣ। ਇਹ ਦੇਖੋ, ਟੈਨਿਸ ਦਾ ਹੈਗਾ ਇੱਥੇ ਖੇਡਣ ਲਈ। ਆ ਗਿਆ ਜਸਤਾਜ। ਇਹ ਆਪਣਾ ਹੋਟਲ ਹੈ ਪੂਰਾ, ਦੇਖੋ।
ਚੱਲ ਮਾਰੋ ਉਧਰ, ਬਹੁਤ ਸੋਹਣਾ। ਆਪਣੇ ਕਮਰੇ ਕਿੱਥੇ?
ਆਪਣੇ ਰੂਮ ਇੱਧਰ ਗਏ, ਇੱਧਰ ਹੈਗੇ ਆਪਣੇ ਰੂਮ ਇਸ ਪਾਸੇ। ਹਾਂਜੀ, ਮੰਮੀ ਉਹਨਾਂ ਦਾ ਇੱਧਰ ਹੈਗਾ, ਇਸ ਪਾਸੇ, ਇਸ ਪਾਸੇ ਹੈਗਾ ਉੱਪਰ। ਇਹ ਦੇਖੋ, ਇਹ ਖੇਡਣ ਚ ਲੱਗੇ ਨੇ ਦੋਨੇ ਪਿਓ ਪੁੱਤ ਸਵੇਰੇ ਸਵੇਰੇ। ਕਿੱਦਾਂ ਜਿਸ ਸਵੇਰੇ ਹੀ ਲੱਗ ਗਿਆ ਖੇਡਣ? ਮਜ਼ਾ ਆ ਰਿਹਾ ਪੂਰਾ?
ਲੈ ਲੈ, ਹੋ ਗਏ ਸਾਰੇ ਰੈਡੀ? ਹੈਲੋ ਕਰੋ ਸਾਰੇ। ਨੈਕਸਟ ਡੇ ਹੁਣ ਆਪਾਂ ਚੱਲੇ ਆਂ ਬੀਚ ਤੇ, ਜਿਹੜਾ ਆਪਾਂ ਤੁਹਾਨੂੰ ਸਵੇਰੇ ਦਿਖਾ ਕੇ ਗਏ ਸੀ ਬੀਚ। ਚਲੋ ਚੱਲੀਏ, ਚਲੋ। ਕਿੱਥੇ ਚੱਲੇ ਤੁਸੀਂ ਹੁਣ ਬੀਚ ਤੇ? ਚਲੋ ਆ ਜਾਓ। ਹੁਣ ਆਪਾਂ ਚੱਲ ਪਏ ਨੀਚੇ ਨੂੰ। ਇਹ ਦੇਖੋ, ਬੀਚ ਵੱਲ ਚੱਲੇ ਆ ਆਪਾਂ। ਇਹ ਦੇਖੋ, ਆਪਣੇ ਨਾਲ ਦੇ ਚੱਲ ਪਏ ਅੱਗੇ। ਬਟ ਆਪਣੀ ਕਿਸਮਤ 'ਚ ਅੱਜ ਵੀ ਮੀਂਹ ਥੋੜਾ ਥੋੜਾ ਕਿਣੀਆਂ ਕਿਣੀਆਂ ਪੈਂਦੀਆਂ ਹੀ ਹੈ, ਧੁੱਪ ਨਹੀਂ ਹੈਗੀ। ਚਲੋ ਆਜੋ, ਥੱਲੇ ਚੱਲ ਕੇ ਮਿਲਦੇ ਆ ਤੁਹਾਨੂੰ। ਇਹ ਦੇਖੋ, ਇਸ ਸਟੇਅਰਸ ਤੇ ਦੇਖੋ, ਸਲਿੱਪਰੀ ਕੀ, ਥੋੜਾ ਚੰਗੀ ਤਰ੍ਹਾਂ ਤੁਰਨਾ ਪੈਂਦਾ ਹੈ। ਇੱਥੇ ਕੈਫੇ ਬਣਿਆ ਹੋਇਆ ਹੈਗਾ, ਦੇਖੋ, ਬੈਠਣ ਲਈ ਕਿੰਨਾ ਸੋਹਣਾ ਹੈ ਨਾ। ਤੁਸੀਂ ਬਹਿ ਸਕਦੇ ਹੋ ਇੱਥੇ, ਕਾਫੀ ਵਗੈਰਾ ਇੰਜੋਏ ਕਰ ਸਕਦੇ ਹੋ। ਉਹ ਦੇਖੋ, ਨਿਆਣੇ ਆਪਣੇ ਪਹੁੰਚ ਵੀ ਗਏ ਥੱਲੇ ਔਰ ਇਹ ਜਸਤਾਜ ਸੈਂਡ ਨਾਲ ਖੇਡਣ ਲੱਗੇ। ਹੈਲੋ ਜਸਤਾਜ। ਲੈ ਇਧਰੋਂ, ਇਹ ਦੇਖੋ, ਇੱਧਰ ਚੱਲੇ ਆਪਾਂ। ਇੱਧਰ ਰੌਕ ਸੀਗੇ। ਜਸਤਾਜ, ਜਸਤਾਜ, ਨਾਲ ਰਹਿ ਪੁੱਤ ਪਲੀਜ਼। ਚੱਲ ਤਾਂ ਰਹਿ ਪੁੱਤ। ਲਾ ਲੈ ਸ਼ੂ ਆਪਣੇ ਹੱਥ 'ਚ। ਇਹ ਦੇਖੋ, ਹੁਣ ਆਪਾਂ ਚੱਲੇ ਆ ਇੱਧਰ। ਥੋੜੀ ਦੇਰ ਖੇਲ ਲਓ, ਚਲੋ ਪਾਣੀ 'ਚ, ਫਿਰ ਚੱਲੀਏ, ਹੈ ਨਾ?
Are you going? Can I put my taxi on? ਔਰ ਸਾਹਿਬ ਉੱਥੇ ਰੱਖ ਦੇ, ਉੱਥੇ ਸਾਈਡ ਤੇ ਰੱਖ। Wait, let, let me do what the stars just did because it was me.
ਦੇਖੋ ਪਾਣੀ ਦੇਖੋ।
ਕੱਪੜੇ ਆਪਾਂ ਦੂਜੇ ਪਾ ਕੇ ਆਣੇ ਚਾਹੀਦੇ।
ਕੱਪੜੇ ਆਪਾਂ ਨੂੰ ਦੂਸਰੇ ਪਾ ਕੇ ਆਉਣੇ ਚਾਹੀਦੇ ਸੀ। ਜਸਤਾਜ, ਇਹ ਦੇਖੋ, ਆਪਾਂ ਪਾਣੀ ਦੇ ਕੋਲ ਆ ਗਏ। ਦੇਖੋ, ਸਾਡਾ ਵੀ ਖਰਾਬ ਹੋ ਗਿਆ ਤੈਨੂੰ। ਨਿਆਣੇ ਮੀਂਹ 'ਚ ਵੀ ਖੇਡੀ ਜਾਂਦੇ ਗੇ, ਦੇਖੋ।
ਤੇ ਹੁੰਦਾ ਇਹਦਾ
ਪੈ ਰਿਹਾ ਦੇਖੋ, ਹਨਾ ਕਿੰਨਾ। ਫੇਰ ਵੀ ਲੋਕੀ ਸਵਿਮਿੰਗ ਵੀ ਕਰ ਰਹੇ, ਖੇਡ ਵੀ ਰਹੇ ਨਿਆਣੇ ਦੇਖੋ।
ਵਧੀਆ ਬਣੀ ਯਾਰ।
ਹਾਂਜੀ, ਪਾ ਕੇ ਬਰਗਰ ਕਿੰਗ ਬ੍ਰੇਕਫਾਸਟ ਕਰਨ। ਚਲੋ ਆ ਜਾਓ ਮੰਮੀ ਜੀ। ਇਹ ਦੇਖੋ, ਆਪਾਂ ਰੋਡ ਕ੍ਰਾਸ ਕਰਨ ਲੱਗੇਗੇ। ਗੱਡੀਆਂ ਖੜੀਆਂ ਹੋ ਗਈਆਂ, ਪੈਦਲ ਚੱਲਣ ਵਾਲਿਆਂ ਦਾ ਸਾਈਨ ਹੋ ਗਿਆ, ਤਾਂ ਆਪਾਂ ਰੋਡ ਕ੍ਰਾਸ ਕੀਤੀ। ਬਾਕੀ ਚਲੇ ਗਏ ਸਾਰੇ ਆਪਣੇ ਨਾਲ ਦੇ ਅੰਦਰ ਬਰਗਰ ਕਿੰਗ। ਮੈਂ ਤੇ ਮੰਮੀ ਜਾ ਰਹੇ ਹਾਂ ਹੌਲੀ ਹੌਲੀ। ਇਹ ਸਿਟੀ ਸੈਂਟਰ ਹੈਗਾ ਨਿਊ ਕੁਐਸਟ ਸਿਟੀ ਦਾ। ਇਹ ਦੇਖੋ, ਇਹ ਰੈਸਟੋਰੈਂਟ ਵਗੈਰਾ ਹੈਗੇ ਸਾਰੇ। ਇੱਧਰ ਸ਼ਾਪਾਂ ਹੈਗੀਆਂ। ਆ ਗਿਆ ਬਰਗਰ ਕਿੰਗ। ਚਲੋ ਆਪਾਂ ਹੁਣ ਬ੍ਰੇਕਫਾਸਟ ਕਰੀਏ ਇੱਥੋਂ।
ਆ ਤੁਹਾਨੂੰ ਬਿਠਾ ਦਵਾਂ ਪਹਿਲਾਂ। ਆ ਜਾਓ ਮੁਝੇ ਇੱਧਰ। ਫਸਟ ਆ ਗਿਆ, ਹੁਣ ਆਪਾਂ ਕਰਨ ਲੱਗੇ ਆ ਬ੍ਰੇਕਫਾਸਟ। ਚਲੋ ਕਰੀਏ ਅੰਮੀ ਜੀ ਬ੍ਰੇਕਫਾਸਟ, ਰੈਡੀ ਹੋ?
ਉਹ ਰੈਡੀ।
ਹੁਣ ਆਪਾਂ ਚੱਲੇ ਆ ਬਾਹਰ। ਬ੍ਰੇਕਫਾਸਟ ਆਪਾਂ ਕਰ ਲਿਆ। ਇਹ ਦੇਖੋ, ਵੈਦਰ ਵੀ ਹੁਣ ਥੋੜਾ ਥੋੜਾ ਠੀਕ ਹੋ ਗਿਆ। ਬਾਕੀ ਪਤਾ ਨਹੀਂ ਮੀਂਹ ਮੀਂਹ ਦੇ ਉੱਤੇ ਡਿਪੈਂਡ ਹੈ। ਜੇ ਤਾਂ ਮੀਂਹ ਪੈਂਦਾ ਰਿਹਾ, ਫਿਰ ਆਪਾਂ ਘਰ ਨੂੰ ਜਾਣਾ ਵਾਪਸ। ਜੇ ਮੀਂਹ ਨਾ ਪਿਆ, ਧੁੱਪ ਨਿਕਲੇ, ਫਿਰ ਆਪਾਂ ਕਿਸੇ ਹੋਰ ਪਾਸੇ ਘੁੰਮ ਕੇ ਆਉਂਦੇ ਆ। ਦੇਖੋ, ਇਹ ਬੱਸਾਂ ਇੱਥੇ ਦੀਆਂ, ਕੋਰਨਵਾਲ ਕਾਉਂਸਲ ਬੱਸਸ। ਦੇਖੋ, ਨਿਆਣਿਆਂ ਨੂੰ ਕਿੰਗ ਬਣ ਗਏ ਹੈ ਜਸਤਾਜ।
Yes, sir. Best, best cousin. Best
Best cousins.
It's gonna fly off.
ਦੇਖੋ, ਨਾਲੇ ਪਿੰਡ ਅੱਜ ਸਾਡੇ ਜਗਜੋਤ ਸਿੰਘ ਦਾ ਬਰਥਡੇ ਗਾ। ਸਾਰੇ ਜਣੇ ਇਹਨੂੰ ਵਿਸ਼ਿਸ ਦਿਓ ਤੇ ਹੈਪੀ ਬਰਥਡੇ ਦੀ ਵਧਾਈਆਂ ਦਿਓ। Happy birthday to you.
ਇਹ ਦੇਖਿਓ, ਟ੍ਰੇਨ ਚੱਲਦੀ ਇੱਥੇ ਹਨਾ ਘੁੰਮਣ ਲਈ।
ਆ ਵੀ ਤੇ ਬੈਠੇ ਨਹੀਂ ਤੁਸੀਂ।
ਇਹ ਦੇਖੋ ਹਨਾ।
ਇੱਕ ਵਾਰ ਵੀ ਬੁੱਕ ਨਹੀਂ ਕਰੀ।
ਇਹ ਆਪਾਂ ਹੁਣ ਆ ਗਏ ਆਪਣੇ ਨੈਕਸਟ ਡੈਸਟੀਨੇਸ਼ਨ ਤੇ। ਆਪਾਂ ਕਿੱਥੇ ਆਏ ਹਾਂ? ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ।
ਰਸ਼ ਦੇਖੋ ਕਿੰਨਾ ਚੱਲ।
ਰਸ਼ ਦੇਖੋ ਕਿੰਨਾ ਇੱਥੇ, ਜਿੱਥੇ ਵੀ ਚੱਲ ਜਾਓ ਸਾਰੇ ਪਾਸੇ ਪੂਰਾ ਫੁੱਲ ਹੈਗਾ, ਫੁੱਲੀ ਬੁੱਕਡ ਹੈ। ਦੇਖੋ ਰਸ਼ ਕਿੰਨਾ।
ਅੱਛੇ ਰਸ਼ ਬਹੁਤ ਜ਼ਿਆਦਾ।
ਇਹ ਦੇਖੋ, ਉਧਰ ਦੇਖ ਕੇ ਗੱਡੀ ਆ ਰਹੀ ਹੈ ਨਾ। ਹਾਂਜੀ, ਇੱਧਰ ਚਲੋ। ਹਮ ਇਹ ਆਪਾਂ ਆਏ ਆ ਲੈਪਾ ਵੈਲੀ ਪਾਰਕ। ਇਹ ਦੇਖੋ, ਬੈਠ ਗਏ ਆਪਾਂ ਟ੍ਰੇਨ 'ਚ ਫਾਈਨਲੀ।
Ten minute run. Mama,
ਹਾਂ, ਇਹ ਟ੍ਰੇਨ ਹੈ ਦੇਖੋ ਆਪਣੀ।
ਜਾਣੀ ਕਿੱਥੇ ਇਹ?
ਦਸ ਮਿੰਟ ਘੁਮਾ ਕੇ ਲਿਆਉਗੀ।
ਆ ਦੇਖ ਲਓ ਕਿੰਨੀ ਪਾਰਕ ਤਕੜੀ ਹੈ ਨਾ। ਕੋਲੇ ਤੇ ਚੱਲਦੀ ਹੈ ਨਾ ਇਹ। ਕੋਲੇ ਤੇ ਚੱਲਦੀ ਹੈ।
ਵਧੀਆ ਮਿਲ ਗਈ ਫਿਰ ਤਾਂ ਫਿਰ। ਹਮ
ਘੋੜੇ ਵੀ ਇੱਦਾਂ ਦੀ ਜਗ੍ਹਾ ਤੇ ਹਾਰਸ ਰਾਈਡਿੰਗ ਵੀ ਹੁੰਦੀ ਹੋਰੇ।
ਹਾਂਜੀ,
ਬੁੱਕ ਸੀਗਾ ਪਹਿਲਾਂ ਉਹ ਵੀ ਮੇਰੇ ਖਿਆਲ ਆਨੇ ਘੋੜੇ ਤਾਂ ਬਥੇਰੇ ਹੋਣੇ। ਚਲੋ ਖੇਤਾਂ ਦੀ ਜਗ੍ਹਾ ਬਣਾ ਕੇ ਰੱਖੀ।
ਇਹ ਟ੍ਰੇਨ ਸਗੋਂ ਵਧੀਆ ਲੱਗ ਰਹੀ, ਹਵਾ ਵੀ ਲੱਗ ਰਹੀ ਇਹਦੇ ਚ ਹਨਾ।
ਆਹੋ ਦੇ।
ਮੈਂ ਇਦਾਂ ਦੀ ਸੋਚ ਖਾਣਾ ਖਾਣਾ ਚਮਾਲ ਗੱਡੀ ਦੇ।
ਹਾਂ, ਹੈਲੋ।
Oh shit! This is gonna be the
ਚਲੋ ਕਰ ਦੋ।
ਕਿੱਦਾਂ, ਵਧੀਆ ਮਜ਼ਾ ਲੱਗ ਰਿਹਾ?
ਬਹੁਤ ਸੋਹਣਾ, ਬਹੁਤ ਸੋਹਣਾ।
ਜੰਗਲ ਆ ਗਿਆ ਹੁਣ ਦੇਖੋ।
ਫੋਨ ਫਾਨ ਨਾ ਸਿੱਟ ਲਿਓ ਆਪਣੇ।
ਇਹ ਦੇਖੋ ਮੂਹਰੇ ਟ੍ਰੇਨ।
ਬੱਚਿਓ, ਫੋਨ ਫਾਨ ਜੇਬ 'ਚ ਆ। ਬਸ ਠੀਕ ਆ।
ਇਹ
ਅੱਛਾ, ਘਰੋਂ ਆਏ ਹੈ।
ਘਰ ਹੈਗੇ, ਹਾਂਜੀ। ਦੇਖੋ, ਦੋ ਲਾਈਨ ਹੋ ਗਈ, ਉਧਰ ਇੱਕ ਟ੍ਰੇਨ ਖੜੀ, ਇਹ ਦੇਖਿਓ।
ਹਾਂ,
ਹਾਂਜੀ, ਇੱਕ ਉਹ ਖੜੀ ਦੇਖਿਓ, ਇਹ ਖੜੀ ਇੱਕ, ਇਹ ਦੇਖੋ। ਬੱਗੀ ਵੀ ਰੱਖੀ ਨਿਆਣਿਆਂ ਦੀ, ਦੇਖੋ।
ਹੱਥ ਨਹੀਂ ਪੁੱਤ। ਹਾਂ, ਹਨਾ। ਆਹੋ।
ਇੱਥੇ ਰੁਕੂਗੀ ਆਪਣੀ ਟ੍ਰੇਨ ਹੁਣ। ਇਹ ਦੇਖੋ, ਇੱਥੇ ਪਲੇ ਕਰੂਗੇ ਨਿਆਣੇ, ਖੇਡਾਂਗੇ। ਇਹ ਦੇਖੋ, ਨਿਆਣੇ ਥੋੜੀ ਦੇਰ ਫਨ ਕਰੂਗੇ ਇੱਥੇ, ਫਿਰ ਇੱਥੋਂ ਟ੍ਰੇਨ ਰਿਟਰਨ ਜਾਊਗੀ ਉੱਥੇ ਵਾਪਸ। ਇਹ ਦੇਖੋ, ਇਹ ਦੇਖੋ,
ਵਾਓ ਵਾਓ।
ਇਹ ਦੇਖੋ, ਇਹ ਐਕਟੀਵਿਟੀਜ਼ ਵਗੈਰਾ ਹੈਗੀ ਨਿਆਣਿਆਂ ਲਈ। ਇਹ ਦੇਖੋ,
ਨਿਆਣੇ।
ਇਹ ਦੇਖੋ,
ਹਾਂ, ਇਹ ਚ ਬਹਿਨੇ ਆ।
ਸਾਰਾ ਕੁਝ ਉਹਦੇ ਚ ਇਨਕਲੂਡਡ ਹੈ।
ਕਾਰ ਰਾਈਡ ਹੋਣੀ ਹੈ ਨਾ, ਉਹਦੇ ਆ ਐਕਸਟਰਾ ਚਾਰਜ।
ਹਾਂਜੀ,
ਉਹ ਕਿੱਧਰ ਕਾਰ ਰਹੇ?
ਆ ਗਿਆ ਆਪਣਾ ਸਟੇਸ਼ਨ ਆ ਗਿਆ।
ਆ ਜਾਓ ਬਈ, ਰਾਏਪੁਰ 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 ਰਾਏਪੁਰ।
ਕਿਹੜਾ ਸਟੇਸ਼ਨ ਆਇਆ? ਰਾਏਪੁਰ, ਰਾਏਪੁਰ,
ਰਾਏਪੁਰ ਵਾਲੇ ਆ ਗਏ ਜੀ। ਨਵਾਂ ਸ਼ਹਿਰ ਵਾਲੇ ਆ ਜਾਓ।
ਰਾਏਪੁਰ ਆ ਗਿਆ। ਉਤਰੋ, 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 ਸਾਰੇ ਉਤਰੋ। ਨਵਾਂ ਸ਼ਹਿਰ ਆ ਗਿਆ। ਚਲੋ, ਉਹ ਦੇਖੋ, ਇੱਕ ਟ੍ਰੇਨ ਉਧਰੋਂ ਆ ਗਈ ਭਰੀ।
ਟਿਕਟ ਸਾਂਭ ਲਈ ਨਾ ਭਾਬੀ?
ਹਾਂਜੀ, ਨਹੀਂ, ਹਾਂਜੀ।
ਟਿਕਟ ਸਾਂਭੀ ਹੈ? ਟਿਕਟ ਤਾਂ ਦਿੱਤੀ ਨਾ ਨੇ।
ਚਲੋ, ਆਪਾਂ ਪਹੁੰਚ ਗਏ ਹੁਣ ਇੱਥੇ। ਟ੍ਰੇਨ ਚੋਂ ਆਪਾਂ ਉਤਰ ਗਏ। ਇਹ ਆਪਣੀ ਟ੍ਰੇਨ ਹੈ। ਇਹ ਦੇਖੋ, ਟ੍ਰੇਨ ਲਈ ਵੇਟ ਕਰ ਰਹੇ ਲੋਕੀ। ਦੇਖੋ, ਇਹਨਾਂ ਦੀ ਟ੍ਰੇਨ ਇੱਧਰ ਆਊਗੀ। ਇਹ ਪਲੇਟਫਾਰਮ ਨੰਬਰ ਤਿੰਨ ਤਿੰਨ ਹੈ। ਇਹਦਾ ਨਾਮ ਹੈ ਲੇਕ ਸਾਈਡ ਰੇਲਵੇ। ਇਹ ਦੇਖੋ, ਇਹ ਪਲੇਟਫਾਰਮ ਨੰਬਰ ਤਿੰਨ ਹੈਗਾ, ਦੇਖੋ, ਲੇਕ ਸਾਈਡ ਰੇਲਵੇ।
ਹਾਂ,
ਡਰਾਈਵਰ ਦੇਖੋ ਟ੍ਰੇਨ ਦਾ, ਟ੍ਰੇਨ ਦਾ ਪਾਇਲਟ। ਪੰਜਾਹ ਸਾਲ ਹੋ ਗਏ, ਉੱਨੀ ਸੌ ਚੁਹੱਤਰ ਚ ਬਣਿਆ ਸੀ। ਪੰਜਾਹ ਸਾਲ ਹੋ ਗਏ ਪੂਰੇ ਇਹਨੂੰ ਬਣੇ ਰੇਲਵੇ ਨੂੰ। ਇਹ ਦੇਖੋ, ਇਹ ਦੇਖੋ, ਇੱਥੇ ਨਿਆਣਿਆਂ ਦੇ ਖੇਡਣ ਲਈ ਬਣਿਆ ਅੰਦਰ ਇੱਥੇ। ਉਧਰ ਗੱਡੀਆਂ ਚਲਾ ਸਕਦੇ ਨਿਆਣੇ ਛੋਟੀਆਂ ਛੋਟੀਆਂ। ਦੇਖੋ, ਇਹ ਦੇਖੋ, ਇੱਕ ਟ੍ਰੇਨ ਹੋਰ ਆ ਗਈ। ਦੇਖੋ, ਉਧਰੋਂ ਆਈ, ਉਹ ਖੁੱਲੀ ਹੈ ਸਾਰੀ ਟ੍ਰੇਨ, ਦੇਖਿਓ।
ਉਹ ਨਹੀਂ, ਇੱਥੇ ਲੋਕਲ ਘੁਮਾ ਲਈ ਇਹਦੇ ਸਿੱਧੀ ਨੂੰ। ਉਧਰੋਂ ਕਿਹਾ ਤੇ ਗੇੜਾ ਦੇ ਕੇ ਆਣੀ ਇੱਥੋਂ ਬਾਅਦ। ਇੱਥੇ ਘੁਮਾ ਲਈ, ਕਿੱਥੋਂ ਆਈ ਹੈ?
ਹਾਂ, ਉਹੀ ਉਹ ਅੰਦਰ ਘੁਮਾਉਂਦੀ ਗਈ ਉਸ ਵਾਲੇ ਪਲੇਟਫਾਰਮ ਦੀ ਟ੍ਰੇਨ।
ਇੱਥੇ ਬੈਠੇ
ਇਸ ਪਲੇਟਫਾਰਮ ਦੀ ਟ੍ਰੇਨ ਤੁਹਾਨੂੰ ਗੱਡੀ ਪਾਰਕ ਤੇ ਲਿਜਾਊਗੀ। ਦੇਖੋ, ਓਪਨ ਹੈਗੀ ਨਾ ਉਹ ਟ੍ਰੇਨ ਪੂਰੀ। ਇਹ ਦੇਖੋ। ਚਲੋ, ਨਿਆਣੇ ਪਹੁੰਚ ਗਏ ਬੋਟਿੰਗ ਵਾਲੇ ਉੱਥੇ। ਚਲੋ ਆਜੋ ਚੱਲੀਏ।
ਉਹ ਕਰਦੇ ਪਹਿਲਾਂ।
ਹੂੰ ਚਲੋ, ਉਹੀ ਕਰ ਲਈਏ। ਆਪਾਂ ਉਹਨੇ ਪੈਡਲ ਬੋਟ ਤੇ ਬੋਟਿੰਗ ਕਰਨ ਲੱਗੇ ਹਾਂ। ਦੇਖੋ, ਨਿਆਣੇ ਚੱਲ ਗਏ ਮੋਹਰੇ, ਕਿਊ ਤੇ ਲੱਗ ਗਏ। ਆਪਾਂ ਹੁਣ ਚੱਲਦੇ ਹਾਂ ਹੌਲੀ ਹੌਲੀ। ਉਧਰ ਕੈਫੇ ਬਣਿਆ ਹੋਇਆ, ਦੇਖੋ, ਇਹ ਕੈਫੇ ਬਣਿਆ ਹੋਏਗਾ। ਇਹ ਦੇਖੋ, ਇਹ ਕੈਫੇ ਹੈਗਾ। ਇਹ ਮੋਹਰੇ ਬੋਟਿੰਗ ਦਾ ਗਾ।
ਤਜਿੰਦਰ ਔਰ ਮੰਮੀ ਉਹ ਆ ਰਹੇ ਪਿੱਛੇ। ਬਾਏ।
Is it easy? Yeah!
Hello Jassu.
Phone ਦੂਰ ਰੱਖਿਆ ਕਿਸੇ ਜਗਦੀਪ।
ਹਾਂਜੀ, ਨੈਕਸਟ ਰਾਉਂਡ ਚ ਜਸ਼ਨ ਚਲਾ ਲੂਗੀ, ਮੋਰੇ ਪੈ ਲੂਗੀ। ਠੀਕ ਹੈ ਜਸ਼ਨ? ਮੰਮੀ ਉਹ ਬੈਠੇ ਦੇਖੋ ਸਾਡੇ, ਉਹ ਬੈਠੀ ਮੰਮੀ।
Ducky. So dirty.
ਕਿੰਨਾ ਵਧੀਆ ਲੱਗ ਰਿਹਾ ਹੈ ਨਾ?
ਚੱਲ ਮੋੜ ਲਾ।
ਉਹ ਦੇਖੋ ਡੱਕ ਨਹੀਂ, ਪੂਰਾ ਉਧਰ ਲੈ ਕੇ ਜਾਓ ਧੁਰ ਤੱਕ, ਮੰਮੀ ਨੂੰ ਮਿਲ ਕੇ ਆ ਜਾਓ।
ਬਾਤ ਤੋਂ ਨਹੀਂ ਫਿਰ
ਠੀਕ ਆ।
ਠੀਕ ਆ।
ਲੱਤਾਂ ਤੋਂ
It's really
ਤੇ ਵੀਡੀਓ ਬਣਾ ਲਾ।
ਬਣਾਈ ਗਈ, ਬਣਾਈ ਗਈ। ਸਾਡੀ ਵੀਡੀਓ ਬਣਾ ਦਿਓ।
Videos. Nobody knows me.
No, it's coming blur.
ਉਹ
ਚਲਦਾ ਮੈਂ ਤਾਂ ਤੇਜ਼ ਹੀ।
ਹਾਂ, ਤੇਜ਼ ਤੇ ਚਲਾ ਦੋਨੇ ਪੇ ਪੁੱਤ। ਜਸ਼ਨ ਪਾਣੀ ਨਾਲ ਖੇਲ ਰਹੀ ਹੈ। ਉਹ ਦੇਖੋ ਡੱਕਸ ਹੈ ਨਾ। ਕੈਫੇ ਦਾ ਨਾਂ ਦੇਖਿਓ, ਇੰਜਨ ਸ਼ੇਡ। ਇਹ ਕੈਫੇ ਦਾ ਨਾਂ ਦੇਖਿਓ, ਇੰਜਨ ਸ਼ੇਡ, ਟ੍ਰੇਨ ਦੇ ਨਾਂ ਤੇ ਹੀ ਰੱਖਿਆ ਹੈ।
Come on, Papa.
ਹੁਣ ਨਾ ਹੂੰ
Sorry, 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 sorry.
ਯਾ
I think they really enjoyed it in the back because they didn't have to pedal, did they?
Thank you.
Thank you.
ਉਹ ਦੇਖੋ ਟ੍ਰੇਨ ਆ ਗਈ ਆਪਣੀ, ਹੁਣ ਆਪਾਂ ਇਹਦੇ 'ਚ ਬਹਿਣਾ ਹੈ। ਇਸ ਟ੍ਰੇਨ 'ਚ ਬਹਿਣ ਲੱਗੇ ਆ, ਦੇਖੋ।
It looks a bit fun going Yeah, it does.
ਇਹ ਦੇਖੋ, ਹੁਣ ਆਪਾਂ ਇਹਦੇ 'ਚ ਬਹਿਣਾ ਹੈ, ਇਹਦੇ 'ਚ ਆਪਾਂ ਘੁੰਮ ਕੇ ਆਉਣਾ।
Oh, I'm gonna sit on this now.
ਇਹਦੇ ਬਹਿਣ ਦਾ ਕਿੰਨਾ ਵਧੀਆ ਹੈ ਨਾ ਟ੍ਰੇਨ 'ਚ।
Then just swing your leg over. Please only face forward.
ਸਮਝਾ ਰਹੇ ਨੇ ਪੂਰਾ ਕਿੱਦਾਂ ਬਹਿਣਾ ਹੈ।
And as we go through the tunnel up ahead, please keep arms and legs in, uh, away from the walls. Uh, remain seated when you're on this ride, and please don't attempt to rock the carriages for any reason. All right, guys, that's it.
ਯਾ
You're all now fully qualified.
ਇਹ ਤੁਸੀਂ ਕਮਾਲ ਚਾਹੀਦੀ
ਚਲੋ ਆ ਜਾਣਾ, ਆਪਾਂ ਬਹਿਣ ਲੱਗੇ ਇਹਦੇ 'ਚ।
ਹੈਗੀ ਜਗ੍ਹਾ ਜੋ
ਬਹਿ ਗਏ ਸਾਰੇ ਆਪਣੇ ਨਿਆਣੇ, ਆਪਾਂ ਸਾਰੇ ਪਿੱਛੇ ਬਹਿ ਗਏ ਤਜਿੰਦਰ ਹੋਣੀ।
ਫਿਰ ਯਾਰ ਸਾਲ ਤੋਂ
ਹੁਣ ਜਾਣ ਲੱਗੇ ਆਪਣੀ ਟ੍ਰੇਨ।
ਇੱਧਰ ਦੇਖੋ, ਹੈਲੋ।
ਬਾਏ। ਚੁੱਕ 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 ਚੁੱਕ। ਆ ਗਏ ਮੋਰੇ ਦੇਖੋ।
ਇਹ ਦੇਖੋ, ਹੁਣ ਬਾਹਰ ਆ ਗਿਆ।
That's the wizard!
History ਹੈਗੀ ਨਾ ਇੱਥੇ ਦੀ ਵੀ, ਦੇਖੋ।
ਆ ਕੀ ਸੀ? ਵਰਲਡ ਵਾਰ
ਇੱਕ ਸੌ ਵੀਹ ਫੁੱਟ, ਇੱਕ ਸੌ ਵੀਹ ਫੀਟ ਹਾਈਟ ਹੈਗੀ ਇਹਦੀ, ਇਹ ਦੇਖੋ। ਚਿਨ ਚਿਮਨੀ ਹੈਗੀ ਹੈ ਨਾ, ਸੈਕੰਡ ਵਰਲਡ ਵਾਰ।
ਡੀ ਡੀ ਤੇ ਅਮਰੀਕਨ ਫੌਜ
ਹਾਂ, ਇਹ ਜਿਹੜੇ ਹੈਗੇ, ਇਹਨਾਂ ਨੇ ਇਹਦੀ ਸਰਚ ਕੀਤੀ ਸੀ ਇੱਥੇ, ਫਿਰ ਇਹਨੂੰ ਇਹਨਾਂ ਨੇ as a visiting place convert ਕਰਤਾ।
ਹੈਂ।
ਫਿਰ ਇਹਨਾਂ ਨੇ ਇਹਨੂੰ as a visiting place convert ਕਰਤਾ। ਉੱਪਰ ਦੇਖੋਗੇ, ਇਦਾਂ ਲੱਗੂਗਾ ਤੁਹਾਡੇ ਉੱਤੇ ਨੂੰ ਗਿਰਨ ਲੱਗੀ, ਦੇਖਿਓ ਹਨਾ। ਫਿਰ ਆਪਾਂ ਸਾਰਿਆਂ ਨੇ ਆਈਸਕ੍ਰੀਮ ਖਾਧੀ ਇੱਥੋਂ। ਆਈਸਕ੍ਰੀਮ ਖਾ ਕੇ ਹੁਣ ਆਪਾਂ ਚੱਲ ਪਏ ਫਿਰ ਟ੍ਰੇਨ ਵੱਲ, ਆਪਣੀ ਟ੍ਰੇਨ ਫੜ ਕੇ ਫਿਰ ਫਿਰ ਆਪਾਂ ਹੁਣ ਚੱਲੇ ਘਰ ਨੂੰ ਆਪਣੇ। ਦੇਖੋ, ਹੁਣ ਆਪਾਂ ਚੱਲੇ ਆਪਣੇ ਪਲੇਟਫਾਰਮ ਵੱਲ। ਫਿਰ ਮੰਮੀ ਜਸ਼ਨ ਜਿੱਥੇ ਵੇਟ ਕਰ ਰਹੀ ਆ ਆਪਣਾ। ਆਹ ਦੇਖੋ, ਆਪਣੀ ਟ੍ਰੇਨ ਆ ਗਈ ਹੁਣ। ਹੁਣ ਆਪਾਂ ਚੱਲਾਂਗੇ। ਹਾਂ ਜਸ਼ਨ, ਇੱਥੋਂ ਲੈਣਾ, ਉੱਥੇ ਵੀ ਜਿੱਥੇ ਉਤਰਦੇ ਗਏ ਉੱਥੋਂ ਲੈ ਲਵਾਂਗੇ, ਜਿੱਥੇ ਉਤਰਦੇ। ਟ੍ਰੇਨ ਆ ਗਈ, ਹੁਣ ਟ੍ਰੇਨ 'ਚ ਬੈਠੀਏ।
Tunnel.
ਜਾਣਾ।
ਜੰਗਲ ਇੱਧਰ ਹੀ ਸੀਗੇ।
ਖੜੀ ਹੋ ਗਈ ਅਦਰ ਟ੍ਰੇਨ ਨੂੰ ਪਾਸਿੰਗ ਕਰਨ ਲਈ। ਦੇਖੋ, ਨਹੀਂ, ਦੂਜੀ ਟ੍ਰੇਨ ਜਾਣੀ ਨਾ, ਇਹਨਾਂ ਲਿਖਿਆ ਹੋਇਆ ਦੇਖੋ ਇੱਥੇ।
ਨਵਾਂ ਸ਼ਹਿਰ, ਬੰਗਾ, ਜਲੰਧਰ, ਬਲਾਚੌਰ ਵਾਲੇ।
ਤੁਸੀਂ ਕਿੱਥੇ ਜਾਣਾ? ਤੁਸੀਂ ਕਿੱਥੇ ਜਾਣਾ?
ਆਹੀ ਜਾਣਾ ਸਜਾਲਪੁਰ, ਬਲਾਚੌਰ ਕੋਟੜਾ ਜਾਂਦੀ ਆ।
ਚਲੋ, ਜਾ ਰਹੀ ਹੈ ਟ੍ਰੇਨ, ਇਹੋ ਹੀ ਚੱਲੀ ਹੈ।
ਕਮਲ ਹੂੰ
ਆ ਲਓ ਇੱਥੇ ਲਾ ਕੇ
ਇਹ ਆ ਗਿਆ ਆਪਣਾ ਸਟੇਸ਼ਨ ਹੋਣਾ।
My way.
Wait ਜਸਤਾ, ਵੇਟ, ਗੱਡੀ ਟ੍ਰੇਨ ਖੜੀ ਤਾਂ ਹੁੰਦੇ, ਗੱਡੀ ਨਿਕਲੀ ਜਾਂਦਾ ਮੂੰਹੋਂ। ਇਹ ਦੂਜੇ ਪੈਸੇਂਜਰ ਖੜੇ ਜਾਣ ਲਈ, ਆਪਾਂ ਹੁਣ ਉਤਰਨ ਲੱਗੇ। ਇੱਥੋਂ ਦੇਖ ਲੈਂਦੇ ਆਪਾਂ ਮੈਗਨੇਟ ਵਗੈਰਾ ਕੁਝ। ਇਹ ਦੇਖੋ, ਗਿਫਟ ਸ਼ਾਪ ਹੈ। ਚੱਲੇ ਆ ਵਾਪਸ ਘਰ, ਹੈ ਨਾ? ਕਿੰਨਾ ਟਾਈਮ ਲੱਗਣਾ ਇੱਥੋਂ ਆਪਾਂ ਨੂੰ ਘਰ ਨੂੰ?
ਦੋ ਢਾਈ ਘੰਟੇ ਲੱਗੂਗੇ।
ਚਲੋ ਆਜੋ ਚੱਲੀਏ, ਛੇ ਵਜੇ ਤੱਕ ਪਹੁੰਚ ਜਾਵਾਂਗੇ, ਹੈ ਨਾ? ਚਲੋ। ਇੱਧਰ ਜਸਤਾ, ਕਿਹੜਾ ਸ਼ੇਕ ਹੈ?
Grimace shake. I tried the first time.
Tasty ਹੈ?
Yeah.
ਮੈਨੂੰ ਵੀ ਟੇਸਟ ਕਰਾ, ਇੱਧਰ ਆਈ।
Let me try.
Vlog ਹੁਣ ਕਰਦੇ ਆ ਇੱਥੇ ਹੀ ਐਂਡ।
ਜੇ ਬਲੌਗ ਵਧੀਆ ਲੱਗਿਆ, ਪਲੀਜ਼ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਨੂੰ ਪਲੀਜ਼।
ਸ਼ੇਅਰ ਕਰਿਓ ਕਰਿਓ
ਫਿਰ ਮਿਲਦੇ ਆ ਕਿਸੇ ਨੈਕਸਟ ਵਧੀਆ ਜਿਹੇ ਬਲੌਗ, ਉਦੋਂ ਤੱਕ ਲਈ ਬਾਏ।
ਬਾਏ।